ਆਹ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਥੇ ਆਉਣ ਦੇ ਤੁਹਾਡਾ ਧੰਨਵਾਦ ਕਰਦਾ ਤੇ ਇਸ ਪ੍ਰੈਸ ਕਾਨਫਰੰਸ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਦੀ ਜਿਹੜੀ ਵਚਨਬੱਤਾਂ ਨੂੰ ਦਰਾਣਾ ਚਾਹੂੰਗਾ ਸਾਡੇ ਡੀਜੀਪੀ ਸਾਹਿਬ ਨੇ ਜਿਹੜੀ ਅੱਜ ਗੈਂਗਸਟਰ ਨੂੰ ਖਤਮ ਕਰਨ ਲਈ ਜਿਹੜੀ ਮੁਹਿੰਮ ਵਿੰਡੀ ਹੈ ਉਸ ਦੇ ਵਿੱਚ ਅਸੀਂ ਪੰਜਾਬ ਪੁਲਿਸ ਵਚਨ ਬੰਧਾ ਹੈ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਤੇ ਗੈਂਗਸਟਰਵਾਦ ਦੇ ਜਿਹੜੇ ਕੋਡ ਤੋਂ ਨਜ਼ਾਦ ਪਾਉਣ ਲਈ ਪੂਲ ਪੰਜਾਬ ਪੁਲਿਸ ਤਤਪਰ ਤਿਆਰ ਹੈ ਉਸੇ ਦੀ ਲੜੀ ਦੇ ਵਿੱਚ ਜਿਹੜਾ ਪੁਲਿਸ ਦਾ ਜਿਹੜਾ ਅੱਜ ਇੱਕ ਕੋਖਿਆਤ ਗੈਂਗਸਟਰ ਨਾਲ ਜਿਹਦੇ ਵਿੱਚ ਮੁਕਾਬਲਾ ਹੋਇਆ ਜਿਹਦੇ ਵਿੱਚ ਜਿਹੜਾ ਕੋਖਿਆਤ ਗੈਂਗਸਟਰ ਮਨੀ ਪ੍ਰਿੰਸ ਉਰਫ ਮਨੀ ਸੁਰਮਾ ਜਿਹੜਾ ਟੀਰ ਹੋਇਆ ਇਹ ਜਿਹੜਾ ਮਨੀ ਸੁਰਮਾ ਜਿਹੜਾ ਮਨੀ ਪ੍ਰਿੰਸ ਹੈ ਇਹ ਤਰਨਤਾਰਨ ਜ਼ਿਲ੍ਹੇ ਨੂੰ ਬਿਲੋਂਗ ਕਰਦਾ ਹੈ ਇਸ ਦੇ ਵਰੋਧ ਤਕਰੀਬਨ 50 ਦੇ ਕਰੀਬ ਕ੍ਰਿਮినਲ ਕੇਸਸ ਦਰਜ ਨੇ ਪੰਜ ਛੇ ਕੇਸਾਂ ਦੇ ਵਿੱਚ ਇਹ ਆਲਰੇਡੀ ਸਜ਼ਾ ਆਫਤਾ ਹੈ ਤੇ ਚਾਰ ਪੰਜ ਕੇਸਾਂ ਦੇ ਵਿੱਚ ਇਹ ਤਰਨਤਾਰ ਪੁਲਿਸ ਨੂੰ ਲੋੜਿੰਦਾ ਸੀ ਜਿਵੇਂ ਕਿ ਪਹਿਲਾਂ ਵੀ ਇਸ ਇਸ ਸੰਬੰਧ ਵਿੱਚ ਅਸੀਂ ਇੱਕ ਪ੍ਰੈਸ ਛੋਟੀ ਜਿਹੀ ਪ੍ਰੈਸ ਵਾਰਤਾ ਹੋਈ ਸੀਗੀ ਮੌਕੇ ਤੇ ਉਹਦੇ ਵਿੱਚ ਇਹਨੇ ਇੱਕ ਤਰਨਤਾਰ ਸਿਟੀ ਦੇ ਵਿੱਚੋਂ ਇੱਕ ਬੰਦੇ ਤੋਂ ਪਿਸਤੌਲ ਤੇ ਸੇਪਟ ਕਾਰ ਖੋਈ ਸੀ ਸਿਟੀ ਤਰਨਤਾਰਨ ਦੇ ਵਿੱਚ ਉਹਦਾ ਮਕਦਮਾ ਦਰਜ ਹੈ ਕਿ ਕਿਸੇ ਦੇ ਘਰ ਨੂੰ ਇਹਨਾਂ ਨੇ ਅੱਗ ਲਾਈ ਸੀ ਉਹ ਇਹਨਾਂ ਬਦਮਾਸ਼ਾਂ ਦਾ ਆਪਸ ਵਿੱਚ ਜਿਹੜਾ ਉੱਥੇ ਇੱਕ ਦੂਜੇ ਨੂੰ ਨੀਚਾ ਦਿਖਾਉਣ ਦਾ ਜਿਹੜਾ ਇਹਨਾਂ ਦਾ ਚੱਲਦਾ ਉੱਥੇ ਲੜਾਈ ਝਗੜਾ ਉਹਦੇ ਵਿੱਚ ਇੱਕ ਬੰਦੇ ਦੇ ਘਰ ਨੂੰ ਇਹਨੇ ਅੱਗ ਲਾਈ ਸੀ ਉਹ ਪਰਚਾ ਸਿਟੀ ਤਰਨਤਾਰਨ ਦੇ ਵਿੱਚ ਦਰਜਾ ਉਹਦੇ ਵਿੱਚ ਇਹ ਵਾਂਚਡ ਸੀਗਾ ਇੱਕ ਜਿਹੜਾ ਕਰੋਲਾ ਕਾਰ ਇਹਨੇ ਸੁਲਤਾਨਵਿੰਡ ਥਾਣੇ ਦੇ ਏਰੀਆ ਦੇ ਵਿੱਚ ਕਮਿਸ਼ਨਰ ਅੰਮ੍ਰਿਤਸਰ ਦੇ ਵਿੱਚੋਂ ਲੁੱਟੀ ਸੀ ਉਹਦੇ ਵਿੱਚ ਇਹ ਵਾਂਟਡ ਸੀਗਾ ਤੁਹਾਨੂੰ ਯਾਦ ਹੋਵੇ ਕਿ 12 ਜਨਵਰੀ ਨੂੰ ਅਸੀਂ ਉਹਨੂੰ ਇੱਕ ਬਰੀਫ ਐਕਸਚੇਂਜ ਆਫ ਫਾਇਰ ਦੇ ਵਿੱਚ ਇਸ ਨੂੰ ਗ੍ਰਫਤਾਰ ਕੀਤਾ ਸੀਗਾ ਅਤੇ ਇਸ ਦਾ ਗੁਰਨਾਡਕ ਦੇਵ ਹਸਪੀਟਲ ਦੇ ਵਿੱਚ ਇਹ ਉਪਚਾਰ ਅਧੀਨ ਸੀਗਾ ਜਿੱਥੋਂ ਇਹ 14 ਜਨਵਰੀ ਨੂੰ ਇਹ ਉੱਥੋਂ ਭੱਜ ਗਿਆ ਸੀਗਾ ਤੇ ਕਿਉਂਕਿ ਜੋ ਇੱਕ ਸੰਗਠਿਤ ਅਪਰਾਧ ਦੇ ਵਿੱਚ ਇਹ ਬਹੁਤ ਸਰਗਰਮ ਇਹ ਸ਼ੂਟਰ ਵੀ ਰਿਹਾ ਇਹਦੇ ਵਿੱਚ ਇਹਦੇ ਤੇ ਉੱਤੇ 302 ਦੇ ਪਰਚੇ ਦਰਜ ਨੇ ਐਨਡੀਪੀਐਸ ਦੇ ਪਰਚੇ ਦਰਜ ਨੇ ਅਟੈਂਪਟ ਟੂ ਮਰਡਰ ਦੇ ਪਰਚੇ ਦਰਜ ਨੇ ਆਰਮਜ਼ੈਕਟ ਦੇ ਪਰਚੇ ਦਰਜ ਨੇ ਸੋ ਇਸ ਦੇ ਇਸ ਤੋਂ ਜਦੋਂ ਇਹ ਭੱਜਿਆ ਸੀਗਾ ਤੇ ਉਸ ਨੂੰ ਬੜਾ ਗੰਭੀਰਤਾ ਨਾਲ ਲੈਂਦੇ ਹੋਏ ਐਸਐਸਪੀ ਸ਼੍ਰੀ ਸੁਹੇਲ ਮੀਰ ਜਿਹੜੇ ਐਸਐਸਪੀ ਅੰਮ੍ਰਿਤਸਰ ਰੂਲਰ ਨੇ ਉਹਨਾਂ ਨੇ ਦਿੱਤਿਆ ਵਾਰੀ ਜਿਹੜੇ ਐਸਪੀ ਡੀ ਨੇ ਉਹਨਾਂ ਦੀ ਨਿਗਰਾਨੀ ਹੇਠ ਡੀਐਸਪੀ ਡੀ ਮਿਸਟਰ ਨਾਗਰਾ ਸਪੈਸ਼ਲ ਸੈੱਲ ਦੇ ਜਿਹੜੇ ਇੰਚਾਰਜ ਹੈ ਸਬ ਇੰਸਪੈਕਟਰ ਸਤਵਿੰਦਰ ਸਿੰਘ ਅਤੇ ਹੋਰ ਜਿਹੜੇ ਸਾਡੇ ਇੱਥੇ ਐਸਐਚਓ ਸਾਬਾਨ ਨੇ ਉਹਨਾਂ ਦੀਆਂ ਟੀਮਾਂ ਬਣਵਾਈਆਂ ਸੀ ਤਾਂ ਜੋ ਇਸ ਖੁਖਿਆਤ ਜਿਹੜਾ ਗੈਂਗਸਟਰ ਸੀ ਇਸ ਨੂੰ ਗ੍ਰਿਫਤਾਰ ਕੀਤਾ ਜਾਵੇ ਤਾਂ ਜੋ ਕੋਈ ਹੋਰ ਇਹ ਵੱਡਾ ਕਾਰਾ ਨਾ ਕਰ ਸਕੇ ਤੇ ਇੰਟੈਲੀਜੈਂਸ ਲੀਡਸ ਨੂੰ ਫੋਲੋ ਕਰਦੇ ਹੋਏ ਅਤੇ ਹਿਊਮਨ ਇੰਟੇ ਤੇ ਕੰਮ ਕਰਦੇ ਹੋਏ ਅੱਜ ਇਸ ਨੂੰ ਟਿੰਡਾ ਥਾਣੇ ਦੇ ਏਰੀਆ ਦੇ ਵਿੱਚ ਇੱਕ ਐਮਬੁਸ਼ ਲਾ ਕੇ ਇਸ ਨੂੰ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਇਸ ਨੇ ਇੱਕ ਆ ਸਵਿਸਟਿਗੇਟਡ ਫੋਰਨ ਮੇਡ ਪਿਸਟਲ ਪੀਐਕਸ 5 30 ਕੈਲਬਰ ਦੇ ਨਾਲ ਪੁਲਿਸ ਉਤੇ ਤਾਬੜ-ਤੋੜ ਇਨਡਿਸਕ੍ਰਿਮੀਨੇਟ ਫਾਇਰਿੰਗ ਕੀਤੀ ਹੈ ਇੱਥੇ ਮੈਂ ਦੱਸਣਾ ਚਾਹੁੰਗਾ ਇੱਥੇ ਮੈਂ ਸਲਾਹਾ ਕਰਨਾ ਚਾਹੁੰਗਾ ਐਸਐਸ ਸੁਤਵਿੰਦਰ ਸਿੰਘ ਦੀ ਅਤੇ ਉਹਨਾਂ ਦੀ ਟੀਮ ਦੀ ਜਿਨ੍ਹਾਂ ਨੇ ਇਹ ਇੱਕ ਬਹੁਤ ਚੱਜਾ ਇੱਕ ਵਿਉਂਤਬੰਦੀ ਨਾਲ ਉਸ ਉਤੇ ਐਮਬੁਸ਼ ਲਾਇਆ ਹੋਇਆ ਸੀਗਾ ਆ ਪਰਮਾਤਮਾ ਦੀ ਕਿਰਪਾ ਨਾਲ ਜਿਹੜੀ ਉਹਦੇ ਫਾਇਰਿੰਗ ਹੋਈ ਹੈ ਕਿ ਇਹਨਾਂ ਦੇ ਜਿਹੜੀ ਬੁਲੇਟ ਪ੍ਰੂਫ ਜੈਕਟ ਪਾਈ ਵੀ ਸੀਗੀ ਸੁਤਵਿੰਦਰ ਦੇ ਉਸ ਨਾਲ ਅ ਵੱਜੀ ਹੈ ਤੇ ਇਹ ਤੁਹਾਡੇ ਸਾਹਮਣੇ ਨੇ ਸੁਰਕਸ਼ਤ ਨੇ ਤੇ ਇੱਥੇ ਮੈਂ ਫੇਰ ਸ਼ਲਾਘਾ ਕਰਾਂਗਾ ਐਸਐਸਪੀ ਸਾਹਿਬ ਅਮਰਿਤਸਰ ਰੂਲਰ ਦੀ ਜਿਨ੍ਹਾਂ ਨੇ ਜਦੋਂ ਦਾ ਇਹ ਭੱਜਿਆ ਇਸ ਨੂੰ ਇੱਕ ਚੈਲੰਜ ਵਜੋਂ ਸਵਾਰਦੇ ਹੋਏ ਕਿਉਂਕਿ ਇਸ ਤਰ੍ਹਾਂ ਦੇ ਅਪਰਾਧੀ ਦਾ ਸੋਸਾਇਟੀ ਵਿੱਚ ਫਿਰਨਾ ਔਰ ਕ੍ਰਾਈਮ ਨੇ ਧੜਕੁਰ ਕੇ ਕ੍ਰਾਈਮ ਕਰਨਾ ਇਸ ਤਰ੍ਹਾਂ ਦੇ ਸਾਈਕੋਪਾਥ ਜਿਹੜਾ ਹੁੰਦਾ ਹੈ ਉਸ ਤਰ੍ਹਾਂ ਦੀ ਇੱਕ ਇਹਦੀ ਪ੍ਰਵਰਤੀ ਹੁੰਦੀ ਹੈ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਬੜੀ ਇਹਨਾਂ ਨੇ ਸੰਜੀਦਗੀ ਨਾਲ ਤੇ ਗੰਭੀਰਤਾ ਨਾਲ ਲੈਂਦੇ ਹੋਏ ਆ ਜਿਹੜੇ ਤੁਹਾਡੇ ਮੇਰੇ ਆਸ-ਪਾਸੇ ਜਿਹੜੇ ਅਫਸਰ ਬੈਠੇ ਨੇ ਇਹਨਾਂ ਨੂੰ ਜਿੰਨੀ ਛਲਾਗਾ ਕੀਤੀ ਜਾਵੇ ਉਨੀ ਘਟ ਹੈ ਪੰਜਾਬ ਪੁਲਿਸ ਵਚਨਬੰਦ ਹੈ ਗੈਂਗਸਟਰਵਾਦ ਦਾ ਖਤਮਾ ਕਰਨ ਲਈ ਉਸੇ ਲੜੀ ਦੇ ਵਿੱਚ ਇਹ ਜਦੋਂ ਪੁਲਿਸ ਐਕਸਚੇਂਜ ਆਫ ਫਾਇਰ ਹੁੰਦਾ ਹੈ ਉਹ ਜ਼ਖਮੀ ਹੁੰਦਾ ਹੈ ਉਸ ਨੂੰ ਲੋਪੋ ਕੇ ਪੀਐਸਸੀ ਦੇ ਵਿੱਚ ਐਂਬੂਲੈਂਸ ਦੇ ਰਾਹੀਂ ਸ਼ਿਫਟ ਕੀਤਾ ਜਾਂਦਾ ਹੈ ਉਨੀ ਮੈਨੂੰ ਐਸਐਸਪੀ ਸਾਹਿਬ ਦੱਸ ਰਹੇ ਸੀਗੇ ਕਿ ਉਹਨੂੰ ਡੈਡ ਡਿਕਲੇਅਰ ਕਰ ਦਿੱਤਾ ਗਿਆ ਕਿਥੇ ਲੱਗੀ ਜੀ ਉਹਦੀ ਗੋਲੀ ਇਹ ਤਾਂ ਹੁਣ ਉੱਥੇ ਜਦੋਂ ਸਾਰੀ ਰਿਪੋਰਟ ਆਏਗੀ ਉਸ ਤੋਂ ਬਾਅਦ ਹੀ ਮੈਂ ਇਸ ਤੇ ਉੱਤੇ ਟਿੱਪਣੀ ਕਰ ਪਾਇਆ ਦੇਖੋ ਜਿਹੜਾ ਅਸੀਂ ਮੌਕੇ ਤੇ ਹਲੇ ਐਫਐਸਐਲ ਬਿਕੋਜ਼ ਜਿਹੜਾ ਉਸ ਏਰੀਆ ਹੈਗਾ ਡੰਡਾ ਡਰੇਨ ਜਿਹੜੀ ਜਿਹੜੀ ਉੱਤੇ ਘਰੇਡਾ ਦੇ ਏਰੀਆ ਦੇ ਵਿੱਚ ਡਰੇਨ ਤੁਸੀਂ ਸਾਰਿਆਂ ਨੇ ਦੇਖੀ ਹੋਣੀ ਹੈ ਉਸ ਦੇ ਏਰੀਆ ਦੇ ਵਿੱਚ ਹਲੇ ਉਹ ਕਾਫੀ ਉੱਥੇ ਤੁਹਾਨੂੰ ਪਤਾ ਹੀ ਹੋ ਉਹ ਜਿਹੜੀ ਪਗਡੰਡੀ ਹੈਗੀ ਜਿੱਥੇ ਮੁਕਾਬਲਾ ਹੋਇਆ ਹੈ ਉੱਥੇ ਹੁਣ ਸਰਚ ਚੱਲ ਰਹੀ ਹੈ ਜਿਹੜੀ ਨੈਕਡ ਆਈ ਨੂੰ ਉੱਥੇ ਪਤਾ ਲੱਗ ਰਿਹਾ ਸੀਗਾ ਇਸ ਵੱਲੋਂ 4-5 ਖੋਲ ਤਾਂ ਉੱਥੇ ਨਜ਼ਰ ਆ ਰਹੇ ਸੀਗੇ ਇਹਦੇ ਉੱਤੇ ਬਾਕੀ ਤਾਂ ਅਸੀਂ ਟੱਚ ਨਹੀਂ ਕਰ ਸਕਦੇ ਕਿ ਉਸ ਤੋਂ ਬਾਅਦ ਉਹ ਰਿਪੋਰਟ ਦਿੰਦੀ ਹੈ ਉਹ ਸ਼ਾਮ ਤੱਕ ਆਏਗੀ ਸਾਡੇ ਕੋਲੇ ਸਰਚ ਕਰਨੀ ਪਵੇਗੀ ਮੈਟਰ ਡਾਇਰੈਕਟਰਸ ਨਾਲ ਅੱਖਾਂ ਨਾਲ ਉਹ ਜੋ ਵੀ ਉੱਥੇ ਝਾੜੀਆਂ-ਝੂੜੀਆਂ ਵਿੱਚ ਜਿੰਨੇ ਵੀ ਕੋਈ ਕਰਤੋ ਮਤਲਬ ਉੱਥੇ ਕਿੰਨੇ ਚੱਲੇ ਕਿੰਨੇ ਕੋਲ ਉਹ ਸਾਰਾ ਕੁਝ ਐਫਐਸਐਲ ਦੀ ਰਿਪੋਰਟ ਤੋਂ ਬਾਅਦ ਹੀ ਤੁਹਾਨੂੰ ਮੈਂ ਡਿਟੇਲਸ ਵਿੱਚ ਦੱਸਾਂਗਾ ਕਿਹੜਾ ਕਿਹੜਾ ਸੀਗਾ ਸਰ ਇਹਦੇ ਕੋਲ ਪੀਐਕਸ5 ਅ uh, 30 ਗੱਲ ਵਰਦਾ ਸਰ ਕਿਥੇ ਰਹਿ ਰਿਹਾ ਸੀ ਕੁਝ ਪਤਾ ਚੱਲਿਆ ਜੀ ਨਹੀਂ ਹਾਲੇ ਇਸ ਦਾ ਤਾਂ ਕੁਝ ਨਹੀਂ ਪਤਾ ਲੱਗਿਆ ਕਿਉਂਕਿ ਹੁਣ ਤਾਂ ਇਹ ਮਤਲਬ ਇਟ ਹੈਸ ਬੀਨ ਡਿਕਲੇਰਡ ਸਰ ਨੂੰ ਪੁਨਾੜ ਕੋਸਪਟਲ ਤੇ ਭਜਾਇਆ ਹੋਇਆ ਇਹਦਾ ਕਿਹਨੇ ਸਾਥ ਦਿੱਤਾ ਸੀ ਭਜਾਉਂਦੀ ਕਿੰਨੀ ਕੋਸ਼ਿਸ਼ ਕੀਤੀ ਸੀ ਦੱਸਿਆ ਜਾ ਰਿਹਾ ਕਿ ਕੋਈ ਸਹੇਲੀ ਲਫ ਫਰੈਂਡ ਸੀ ਜਾਂ ਕਿਸੇ ਤਰਫ ਅ ਜਿਹੜੀ ਇਹ ਜਿਹੜੀ ਚੀਜ਼ ਹੈਗੀ ਹੈ ਉਹਦੇ ਵਿੱਚ ਮੈਂ ਸਿਰਫ ਇੰਨਾ ਕਹਿਣਾ ਚਾਹੂਗਾ ਕਿ ਇਹ ਜਿਹੜੀ ਤਵਦੀਸ਼ ਹੈਗਾ ਅਸੀਂ ਆਪਣੇ ਦੋ ਮੁਲਾਜ਼ਮਾਂ ਉੱਤੇ ਵੀ ਪਰਚਾ ਦਰਜ ਕੀਤਾ ਜਿਹੜੇ ਜਿਨ੍ਹਾਂ ਦੀ ਜ਼ਿੰਮੇਵਾਰੀ ਬੰਦੀ ਸੀ ਤੇ ਜਿਹੜਾ ਤੁਸੀਂ ਗੱਲ ਕਹਿ ਰਹੇ ਹੋ ਅਸੀਂ ਉਸ ਦਾ ਕਿੰਨਾ ਕੁ ਰੋਲ ਸੀਗਾ ਅ ਮਤਲਬ ਉਸ ਨੂੰ ਭਜਾਨ ਦੇ ਵਿੱਚ ਉਹ ਇੱਕ ਤਕਨੀਕਾ ਦਾ ਵਿਸ਼ਾ ਹੈ ਜਿਸ ਤਰ੍ਹਾਂ ਸਾਰੀ ਗੱਲ ਸਪਸ਼ਟ ਹੋਏਗੀ ਇਟ ਇਜ਼ ਟੂ अर्ਲੀ ਟੂ ਸੇ ਹੋਏਗੀ ਅੱਜ ਹੀ ਸਾਡੇ ਸਾਹਮਣੇ ਆਇਆ ਹੈਗਾ ਤਾਂ ਫਿਰ ਉਹ ਨੂੰ ਮੌਕਾ ਨਹੀਂ ਉਹ ਨੂੰ ਜੋ ਹੁਣ ਇਹਨੂੰ ਸਾਡੇ ਨਾਲ ਡੰਗਾਈ ਨਾ ਦੇਖਾਂਗੇ ਜਿਹੜੇ ਵੀ ਇਹਦੇ ਵਿੱਚ ਜਿਹੜੇ ਸਾਜ਼ਿਸ਼ ਕਰਤਾ ਹੈਗੇ ਸਾਰਿਆਂ ਨੂੰ ਬੇਨਕਾਪੀ ਸਾਰੇ ਜਿਹੜਾ ਆਪਰੇਸ਼ਨ ਸੀਗਾ ਕੱਲਾ ਅੰਮ੍ਰਿਤਸਰ ਦਿਹਾਤੀ ਪੁਲਿਸ ਦਾ ਸੀਗਾ ਜਾਂ ਤਲਵੰਤਨ ਪੁਲਿਸ ਵੀ ਤੁਹਾਡੇ ਨਾਲ ਸੀਗੀ ਪੰਜਾਬ ਪੁਲਿਸ ਇੱਕ ਬਹੁਤ ਵੱਡਾ ਪਰਿਵਾਰ ਹੈ ਇੱਕ ਇਹ ਜਿਹੜੀ ਚਾਹੇ ਉਹਨਾਂ ਨੇ ਉੱਥੇ ਕ੍ਰਾਈਮ ਕੀਤਾ ਸੀ ਤਰਨਤਾਰ ਨੇ ਉਸ ਨੂੰ ਫੜਨ ਦੀ ਜ਼ਿੰਮੇਵਾਰੀ ਸਾਡੇ ਹਿੱਸੇ ਆਈ ਜਿਸ ਨੂੰ ਅ ਸ਼੍ਰੀ ਸੇਲ ਮੀਰ ਦੀ ਟੀਮ ਨੇ ਬਹੁਤ ਬੇਕੂਬੀ ਨਿਭਾਇਆ ਉਸ ਨੂੰ ਪਹਿਲਾਂ ਵੀ ਫੜਿਆ ਬਰੀਵ ਐਕਸਚੇਂਜ ਫਾਇਰ ਨਾਲ ਅ ਅਨਫੋਰਚੂਨੇਟਲੀ ਉਹ ਭੱਜਿਆ ਉਸ ਤੋਂ ਬਾਅਦ ਅੰਜਾਮ ਤੁਹਾਡੇ ਸਾਹਮਣੇ ਸੀ ਸਰ ਇਸ ਦਾ ਕਿਸੇ ਹੋਰ ਗੈਂਗ ਨਾਲ ਤਾਲੁਕ ਹੈ ਜਾਂ ਕੋਈ ਦੇਖੋ ਇੱਥੇ ਮੈਂ ਨਾ ਇੱਕ ਪ੍ਰੈਸਰ ਆਹੀਂ ਇੱਕ ਮੈਂ ਤੁਹਾਨੂੰ ਇੱਕ ਗੱਲ ਦਰਵਾਣਾ ਚਾਹੂੰਗਾ ਕਿ ਬਦਮਾਸ਼ਾਂ ਦੇ ਨਾਮ ਲੈ ਕੇ ਨਾ ਉਹਨਾਂ ਨੂੰ ਐਵੇਂ ਫਜ਼ੂਲ ਦੀ ਪਬਲਿਸਿਟੀ ਦੇਂਦੇ ਆ ਉਹਦੇ ਵਿੱਚ ਇੱਕ ਪਬਲਿਕ ਦੇ ਵਿੱਚ ਗਲਤ ਮੈਸੇਜ ਜਾਂਦਾ ਹੈ ਜਿਹੜਾ ਬਦਮਾਸ਼ ਹੈ ਕੋਈ ਐਵੇਂ ਡਰਪੋਕ ਗਿੱੱੜ ਜਿਹੜੇ ਬੈਠੇ ਆ ਉਹ ਫਰੋਤੀਆਂ ਮੰਗਦੇ ਜਿਹੜੇ ਜਿਹੜੇ ਕਹਿੰਦੇ ਆ ਕਿ ਬਾਬਾ ਨਾਨਕ ਤਾਂ ਕਹਿੰਦਾ ਚਿਰਤ ਕਰੋ ਤੇ ਹਰਾਮ ਦੀ ਕਮਾਈ ਖਾਣ ਗਿੱਜੇ ਆ ਤੇ ਐਕਸਟਰੈਕਸ਼ਨਾਂ ਕਰਦੇ ਆ ਅਸੀਂ ਉਹਨਾਂ ਦਾ ਨਾਮ ਨਾ ਲਈਏ ਉਹਨਾਂ ਨੂੰ ਐਵੇਂ ਮੁਫਤ ਦੀ ਪਬਲਿਸਿਟੀ ਨਾ ਦੇਈਏ ਜਿਹੜਾ ਕਾਨੂੰਨ ਨੂੰ ਆਪਣੇ ਹੱਥੇ ਚ ਲਏਗਾ ਅਸੀਂ ਪੰਜਾਬ ਪੁਲਿਸ ਆਪਣੀ ਵਚਨਬੱਤਾਂ ਨੂੰ ਦਰਾਨੇ ਆ ਅਸੀਂ ਉਸ ਦਾ ਐਸ ਪਰ ਲਾ ਉਸ ਦੇ ਉਹਦੇ ਵਿਰੁੱਧ ਯੋਗ ਕਾਰਵਾਈ ਤੋਰਾ ਸਰ ਪ੍ਰਿੰਸ ਮੋਲੀਨੀ ਹਸਪੀਟਲ ਤੋਂ ਫਰਾਰ ਕਰਾਉਣ ਜਿਹੜੀ ਦੀ ਪਛਾਣ ਹੋਈ ਹੈ ਅ ਮੈਂ ਇਹ ਜਿਹੜੀ ਚੀਜ਼ ਸਾਡੇ ਸੰਗਿਆਨ ਦੇ ਵਿੱਚ ਹੈਗੀ ਹੈ ਅਸੀਂ ਤੁਹਾਨੂੰ ਜਲਦੀ ਉਹਦੇ ਵਿੱਚ ਜਿਹੜੀ ਵੀ ਕਾਰਵਾਈ ਕਰਾਂਗੇ ਤੁਹਾਨੂੰ ਇਸ ਦੇ ਬਾਰੇ ਅਸੀਂ ਅਪਡੇਟ ਦੇ ਦਿਆਂਗੇ